ਬਾਈ ਕੀ ਹਾਲ ਚਾਲ ਨੇ? ਆਪਾਂ ਗਏ ਅੱਜ ਹੈਪੀ ਲਹਿਰੇ ਵਾਲੇ ਦੇ ਘਰੇ, ਲਹਿਰੇ ਮੁਹੱਬਤ ਵਾਲਾ ਹੈਪੀ, ਤੇ ਹੈਪੀ ਨੇ ਪਾਇਆ ਨਵੇਂ ਖੁੱਡੇ। ਦੇਖ ਕੇ ਦੱਸੋ, ਪਾਇਆ ਨਾ ਘੈਂਟ ਖੁੱਡੇ, ਜਾਲੀਆਂ ਜੂਲੀਆਂ ਲਾ ਕੇ ਨਾ ਬਾਈ, ਐ ਬਣਾਇਆ ਬਾਈ ਨੇ। ਅੰਦਰੋਂ ਕਰਾਈ ਜਾਂਦਾ ਪਲਸਤਰ, ਪਾਈਪਾਂ ਪੂਪਾਂ ਲਾਈਆਂ ਆਈਆਂ ਕਿ ਨਹੀਂ? ਓਏ ਆਰ ਪਾਰ ਪਾਈਪ ਕਾਹਦੀ ਖਾਤਰ ਲਾਈ ਆਹ ਇਹਦੇ 'ਚ? ਠੀਕ ਹੈ, ਐ ਪੂਰਾ ਟਿਕਾ ਕੇ ਗੱਲ ਬਣਾਈ ਹੈ ਬਾਈ ਨੇ। ਖੁੱਡੇ ਪੂਰੇ ਘੈਂਟ ਪਾਏ ਨੇ, ਆਦੇ ਪੱਥਰ ਪਾ ਕੇ ਜਾਲੀਆਂ ਜੂਲੀਆਂ ਲਾ ਕੇ ਆਏ ਹਨਾ। ਤੇ ਲਓ ਵੀ ਮਿੱਤਰੋ, ਇਹ ਬਣਾ ਲਏ ਹੈਪੀ ਨੇ ਸੈਟਅਪ ਉਹਦਾ ਪੂਰਾ ਘੈਂਟ। ਇੱਥੇ ਬਣਾ ਲਿਆ ਕਬੂਤਰਾਂ ਵਾਲਾ, ਇੱਧਰ ਕਰਤਾ ਪਲਸਤਰ, ਪਲਸਤਰ ਵਾਲੇ ਥਾਂ 'ਚ ਜਾਲ ਧਰੂ ਇਹ ਵੀ ਇੱਥੇ ਕਬੂਤਰ ਪਾਇਆ ਕਰਾਂਗੇ। ਇਹ ਬਾਈ ਦੀ ਮਿੱਤਰ ਮੰਡਲੀ ਹੈ ਸਾਰੀ ਕਿ ਨਹੀਂ? ਇਹ ਹੈਪੀ ਨੇ ਕਮਰਾ ਬਣਾ ਲਿਆ, ਕਹਿੰਦਾ ਇੱਥੇ। ਇਹ ਹੈਪੀ ਲਹਿਰੇ ਮੁਹੱਬਤ ਵਾਲਾ।
ਹੋਰ ਬਾਈ।
ਠੀਕ ਹੈ। ਆ ਜਿੰਨੇ ਹਰੇ ਜਿਹੇ ਰੰਗ ਵਾਲੇ ਬਾਈ ਕਿਸੇ ਦੇ ਪਿੰਡ ਆ ਜੇ ਇੱਕ ਨਾ ਮੋੜਿਓ ਚੰਗਾ, ਸਾਰੇ ਚੰਗੇ ਚੰਗੇ ਇਹਦੇ ਕੋਲੇ, ਮਾੜਾ ਕੋਈ ਨਹੀਂ ਆ। ਬੈਠੇ ਲਾਲ ਸੀ ਕਿਹੜਿਆਂ ਚੋਂ ਆ? ਦੇਖ ਬਲਵੀਰ ਹੋਣਾ ਚੋਂ ਹੈ ਓਏ।
ਹਾਂ, ਬਲਵੀਰ ਵਾਲਿਆਂ ਨੂੰ ਆਏ।
ਵਾਲੇ ਘੈਂਟ ਕਬੂਤਰ ਉਧਰ ਦੇਖੋ। ਆ ਬੱਚੇ ਕਢਾਏ ਐਤਕੀ?
ਹਾਂ ਬਾਈ।
ਕਿੰਨੇ ਦਿਨ ਅੱਜ ਫਿਰ ਮੈਨੂੰ
ਲੈ ਜਾ, ਸਾਰੀ ਲੈ ਜਾ ਕਹਿੰਦਾ।
ਦੇਖ ਕੇ ਦੱਸੋ ਵੀ ਕਬੂਤਰ ਕਿਵੇਂ ਲੱਗੇ ਹਨਾ। ਪਰਵਰਿਸ਼ ਫੁੱਲ ਆ ਕਬੂਤਰਾਂ ਦੇ ਬਾਈ, ਕਬੂਤਰ ਰੱਖੇ ਤਾਂ ਐ ਰੱਖੇ ਯਾਰ ਹਨਾ। ਆਹ ਕਾਲਾ ਹੈਗਾ, ਇਹਨੂੰ ਜਾਣਦੇ ਹੋ?
ਇਹ ਕੀ ਕੱਢੂ ਸੱਪ ਗਾਹਾਂ ਨੂੰ।
ਇਹ ਕਾਲਾ ਐਤਕੀ ਸੱਪ ਕੱਢੂ, ਐਤਕੀ ਕਾਲਾ ਫੜ ਲਿਆ ਹੈਪੀ ਕਹਿੰਦਾ, ਹੈਪੀ ਕਹਿੰਦਾ ਬਾਜ਼ੀਆਂ ਜਿੱਤਣਗੀਆਂ ਬਾਈ। ਆਹ ਫਿਰਦੀ ਐ
ਲੋਕ ਲੱਗਿਆ ਉਹ ਸੈਟਅਪ ਬਣਾਈ
ਜਨ ਜੰਨ ਫਿਰਦੀ ਐ ਹੈਪੀ, ਆਹ ਫਿਰਦਾ, ਸਾਰੇ ਖੁੱਡੇ ਕੱਢੇ ਹੋਏ, ਕਬੂਤਰ ਹੀ ਕਬੂਤਰ। ਇੱਧਰ ਵੀ ਹੈ ਬਾਈ ਕੋਲੇ ਹਨਾ।
ਗਾਹਾਂ ਵੀ ਇੱਕ, ਗਾਹਾਂ ਵੀ ਬਾਹਰ ਹੈਗਾ ਇੱਕ, ਗਾਹਾਂ ਵੀ ਬਾਹਰ ਹੈਗਾ, ਗਾਹਾਂ ਲੰਘ ਜਾ, ਉਹ ਗਾਹਾਂ ਬਾਹਰ ਹੈਗਾ ਇੱਕ।
ਹੂੰ, ਕਿੱਧਰ? ਉਹਦੇ ਚ ਇੱਧਰਲੇ ਪਾਸੇ, ਇੱਧਰ ਵੀ ਨਹੀਂ ਖੁੱਲਦਾ।
ਜੋੜੀਆਂ
ਤੀਜਾ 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 ਲਾਸਟ ਇਹਦੇ।
ਹੂੰ, ਅੱਛਾ ਅੱਛਾ।
ਇੱਧਰ ਖੁਲਾਈ ਜਾਂਦੇ ਆ।
ਇੱਧਰ ਇੱਧਰ ਵੀ ਜੋੜੀਆਂ ਬਾਈ ਨੇ ਜੋੜੀਆਂ ਲਾਈਆਂ, ਬੜਾ ਖੁੱਲਾ ਡੁੱਲਾ ਥਾਂ ਯਾਰ ਹਨਾ। ਇੱਧਰ ਵੀ ਉਹ ਮਿੱਤਰੋ ਹੈਪੀ ਕਬੂਤਰ ਬਹੁਤ ਚੰਗੇ ਲਈ ਬੈਠਾ ਮੈਂ। ਕਿਹੜੇ ਕਿਹੜੇ ਕਬੂਤਰ ਹੈ ਕਾਲੇ ਫਿਰ ਐਤਕੀ, ਕਿਹੜੇ ਕਿਹੜੇ ਕਬੂਤਰ ਲਿਆਂਦੇ?
ਬਾਈ ਆਪਣੇ ਕੋਲੇ ਪੁਰਾਣੇ ਕਬੂਤਰ ਦਾ ਰਾਇਨ ਵਾਲੀ ਆ ਤੇ ਬਾਈ ਜਸ਼ਨ ਨਵਾਂ ਕਿਲਾ ਕਾਕੇ ਵਾਲੇ ਕਬੂਤਰ ਹੈਗੇ।
ਅੱਛਾ ਠੀਕ ਹੈ, ਕਾਕੇ ਕਾਲੇ।
ਤੇ ਬਾਈ ਇਹਦੇ ਕੋਲੇ ਆ ਕਬੂਤਰ ਹਜ਼ਾਰ ਵਾਲੇ, ਚਿੱਟੀਆਂ ਵਾਲੇ ਜਿਹੜੇ
ਡੀਸੀ ਵਾਲੇ
ਹੂੰ ਹੂੰ ਹੂੰ
ਮੁਖਤਿਆਰ ਵਾਲੇ, ਡੀਸੀ ਵਾਲੇ ਕਹਿੰਦੇ ਨੇਗੇ, ਉਹ ਪਿਓਰ ਕਬੂਤਰ ਬਾਈ ਬੈਠੇ ਹੈਗੇ।
ਠੀਕ ਹੈ। ਅੱਜ ਫਿਰ ਮੈਨੂੰ ਕਿਹੜੇ ਕਿਹੜੇ ਦੇ ਰਹੇ ਹੋ?
ਤੁਹਾਨੂੰ ਸ਼ੌਂਕ ਵੀ ਕਰਾਉਣਾ ਤੁਹਾਨੂੰ ਚ- ਉਹੀ ਚਿੱਟੀਆਂ ਵਾਲਿਆਂ ਦਾ ਸ਼ੌਂਕ ਵੀ ਕਰਾਉਣਾ
ਚਿੱਟੀਆਂ ਵਾਲੇ ਦਾ ਕਰਾ।
ਲਿਆ ਕੱਢ ਕੇ ਮੁਖਤਿਆਰ ਵਾਲੇ ਜਾ ਮਿੱਤਰੋ, ਇੱਕ ਮੈਂ ਹਾਂਟੀ ਕੋਲੋਂ ਦਿਖਾਇਆ ਸੀ ਮੈਂ।
ਪਿਓਰ ਜਮਾ। ਹੈਪੀ ਉੱਧਰ ਫੜ ਕੇ ਲਾਈ ਆਪਣੇ ਦੋ ਕਬੂਤਰ ਜਿਹੜੇ ਅੰਦਰ ਬੈਠੇ ਅੰਦਰ ਅੰਦਰ ਜਿਹੜੇ ਦੋ
ਚਿੱਟੀਆਂ ਵਾਲੇ ਉਹ ਅੰਦਰ ਲਈ
ਨਹੀਂ ਆ ਲੋ ਬਈ, ਕਹਿੰਦੇ ਆ ਵੀ ਮੁਖਤਿਆਰ ਵਾਲੇ ਕਬੂਤਰ, ਚਿੱਟੀਆਂ
ਚਿੱਟੀਆਂ ਵਾਲੇ ਕਹਿੰਦੇ ਤਿਆਰ ਵਾਲੇ ਕਹਿੰਦੇ।
ਨੀਲੀਆਂ ਨੂੰ।
ਅੱਖਾਂ ਲੀਲੀ ਨੋਕ। ਇੱਕ ਮਿੰਟ ਹੁਣ ਦਿਖਾ, ਚਿੱਟੀਆਂ ਅੱਖਾਂ ਲੀਲੀ ਨੋਕ, ਪੱਲਾ ਖੋਲੀ ਕਾਲੇ ਦਾ ਓਏ, ਸਾਰਾ ਖੋਲੀ, ਸਾਰਾ ਪੱਲਾ ਸਮਾਰ ਕੇ। ਹਾਂ ਵੈਰੀ ਗੁੱਡ। ਪੈਰ ਵੀ ਦਿਖਾਏ ਤੇ ਸਾਰੇ। ਲਓ ਵੀ ਮਿੱਤਰੋ, ਇਹ ਕਬੂਤਰ ਨੇ। ਇਹ ਕਾਲੇ ਕਿਹੜੇ ਕਬੂਤਰ ਨੇ ਬਾਈ?
ਇਹ ਬਾਈ ਹਜ਼ਾਰ ਵਾਲੇ ਵੀ।